ਅਚਲੇਸ਼ਵਰ ਧਾਮ ਕੀ ਜੈ! ਅਚਲੇਸ਼ਵਰ ਧਾਮ ਕੀ ਜੈ! ਅਚਲੇਸ਼ਵਰ ਧਾਮ ਕੀ ਜੈ! ਕਾਰਤਿਕ ਸਵਾਮੀ ਮਹਾਰਾਜ ਕੀ ਜੈ! ਕਾਰਤਿਕ ਸਵਾਮੀ ਮਹਾਰਾਜ ਕੀ ਜੈ!
ਨੌਵੀਂ ਦਸਵੀਂ ਦੇ ਮੇਲੇ ਤੇ ਸ਼ਹਿਰ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਸ਼ਹਿਰ ਦੇ ਸਾਰੇ ਮੈਂਬਰਾਂ ਨੂੰ ਬਹੁਤ ਬਹੁਤ ਵਧਾਈਆਂ। ਭੰਡਾਰਾ ਭੋਲੇਨਾਥ ਦਾ ਵਾ, ਹਰ ਸਾਲ ਲੱਗਦਾ ਹੈ, ਉਹ ਲਵਾਂਦਾ, ਅਸੀਂ ਲਾਉਂਦੇ ਆ। ਸੇਵਾ ਉਹਦੇ ਚਰਨਾਂ 'ਚ ਹਾਜ਼ਰੀ ਲਾਈਦੀ ਹੈ ਕਿ ਪਾਪ ਬਖਸ਼ੇ ਸਾਡੇ, ਆਪਣੀ ਕਿਰਪਾ ਬਣਾਈ ਰੱਖੇ, ਤੰਦਰੁਸਤੀ ਦੇ।
ਜੈ ਸ਼ੰਕਰ ਜੀ। ਸਰ ਸਰ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਨੌਵੀਂ ਦਸਵੀਂ ਦੇ ਮੇਲੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਸਰ, ਹਰ ਸਾਲ ਦੀ ਤਰ੍ਹਾਂ ਸ਼੍ਰੀ ਅਚਲੇਸ਼ਵਰ ਧਾਮ ਵਿਖੇ ਤੁਹਾਡੇ ਵੱਲੋਂ ਜਿਹੜਾ ਕਿ ਲੰਗਰ ਲਗਾਇਆ ਜਾਂਦਾ, ਸੰਸਥਾ ਵੱਲੋਂ ਲੰਗਰ ਲਗਾਇਆ ਜਾਂਦਾ, ਇਸ ਵਾਰ ਵੀ ਤੁਹਾਡੇ ਵੱਲੋਂ ਲੰਗਰ ਲਗਾਇਆ ਗਿਆ। ਸਰ, ਤੁਹਾਡਾ ਤੁਹਾਡਾ ਦੱਸ ਦਿਓ।
ਬੋਲੋ ਸ਼ੰਕਰ ਭਗਵਾਨ ਕੀ ਜੈ। ਜਿਸ ਤਰ੍ਹਾਂ ਕਿ ਸਾਰੇ ਬਟਾਲਾ ਨਿਵਾਸੀਆਂ ਨੂੰ ਪਤਾ ਹੈ ਕਿ ਦੀਵਾਲੀ ਤੋਂ ਨੌਂ ਦਿਨ ਬਾਅਦ ਅਚਲੇਸ਼ਵਰ ਧਾਮ ਵਿੱਚ ਨੌਵੀਂ ਦਸਵੀਂ ਦਾ ਜੋ ਪਾਵਨ ਮੇਲਾ ਸਦੀਆਂ ਤੋਂ ਚੱਲਦਾ ਆ ਰਿਹਾ ਹੈ, ਇਸ ਸਾਲ ਇਕੱਤੀ ਅਕਤੂਬਰ ਤੇ ਇੱਕ ਨਵੰਬਰ ਨੂੰ ਬੜੀ ਸ਼ਰਧਾ ਭਾਵਨਾ ਨਾਲ ਅਚਲੇਸ਼ਵਰ ਧਾਮ ਦੇ ਵਿੱਚ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਅੱਜ ਸਮੂਹ ਲੰਗਰ ਕਮੇਟੀਆਂ ਵੱਲੋਂ ਭੋਲੇ ਸ਼ੰਕਰ ਦੇ ਅੱਗੇ ਨਤਮਸਤਕ ਹੋ ਕੇ ਲੰਗਰ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਇਸ ਦੇ ਵਿੱਚ ਸ਼੍ਰੀ ਸ਼ਿਵ ਕੁਮਾਰ ਜੀ ਸਾਨਨ, ਚੇਅਰਮੈਨ ਸ਼੍ਰੀ ਸ਼ਨੀਦੇਵ ਮੰਦਰ ਟਰਸਟ ਵੱਲੋਂ ਜੋ ਕਿ ਇਹ ਸ਼੍ਰੀ ਅਚਲੇਸ਼ਵਰ ਧਾਮ ਦੇ ਨੌਵੀਂ ਦਸਵੀਂ ਦੇ ਮੇਲੇ ਦੇ ਉਪਲਕਸ਼ ਵਿੱਚ ਲੰਗਰ ਭੰਡਾਰਾ ਜੋ ਇਸ ਸਾਲ ਇਕੱਤੀਵਾਂ ਲੰਗਰ ਲਗਾਇਆ ਗਿਆ ਹੈ, ਜੋ ਕਿ ਦਿਨ ਰਾਤ ਭੋਲੇ ਸ਼ੰਕਰ ਦੇ ਕਿਰਪਾ ਦੇ ਨਾਲ ਇੱਕ ਨਵੰਬਰ ਤੱਕ ਚੱਲੇਗਾ। ਤੇ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਆਪਣੇ ਵੱਲੋਂ ਤੇ ਆਪਣੀ ਪੂਰੀ ਸੰਸਥਾ ਵੱਲੋਂ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਇਹੀ ਅਪੀਲ ਕਰਾਂਗਾ ਕਿ ਬਟਾਲਾ ਨਿਵਾਸੀ ਅਚਲੇਸ਼ਵਰ ਧਾਮ ਆਣ, ਭੋਲੇ ਸ਼ੰਕਰ ਦਾ ਆਸ਼ੀਰਵਾਦ ਪ੍ਰਾਪਤ ਕਰਨ ਤੇ ਪੁੰਨ ਦੇ ਭਾਗੀ ਬਣਨ। ਜੈ ਭੋਲੇਨਾਥ।
ਜੈ ਸ਼ੰਕਰ ਜੀ। ਭੋਲੇ ਸ਼ਾਹ ਭੋਲੇਨਾਥ ਜੀ ਬਹੁਤ ਕਿਰਪਾ ਵਾ। ਹਰ ਸਾਲ ਦੀ ਤਰ੍ਹਾਂ ਇੱਥੇ ਲੰਗਰ ਲੱਗਦਾ ਵਾ। ਇਹ ਛੇ ਵਾਰੀ ਸੇਵਾ ਕਰਦੇ ਨੇ ਲੰਗਰ ਵਿੱਚ ਤੇ ਇਹਨਾਂ ਦੀ ਕਿਰਪਾ ਨਾਲ ਅਸੀਂ ਇੱਥੇ ਆ ਜਾਂਦੇ ਹਾਂ। ਸੇਵਾ ਕਰਨ ਚ ਪ੍ਰਭੂ ਦਾ ਨਾਮ ਮਿਲਦਾ, ਪ੍ਰਭੂ ਦਾ ਨਾਮ ਲਈਦਾ, ਪ੍ਰਭੂ ਸੇਵਾ ਕਰਨ ਚ ਸੁੱਖ ਮਿਲਦਾ ਵਾ ਤੇ ਸੇਵਾ ਪ੍ਰਭੂ ਆਪਣੀ ਕਰਾਉਂਦਾ ਰਹੇ।